ਹਲਕਾ ਜੰਡਿਆਲਾ ਗੁਰੂ ਦੇ ਪੈਂਦੇ ਪਿੰਡ ਵਡਾਲਾ ਜੋਹਲ ਦੇ ਦੇਵੀਦਾਸਪੁਰਾ ਸੜਕ ਤੇ ਸਥਿਤ ਬਣੇ ਸਰਕਾਰੀ ਕਣਕ ਦੇ ਗੁਦਾਮ ਮਹਿਕਮੇ ਦੀ ਅਣਗਹਿਲੀ ਕਾਰਨ ਸੁਸਰੀ ਦੀ ਨਾ ਦਵਾਈ ਪਾਉਣ ਕਰਕੇ ਪਿੰਡ ਵਾਸੀਆਂ ਦਾ ਜਿਊਣਾ ਮੁਸ਼ਕਲ ਹੋਇਆ ਹੈ। ਪਿੰਡ ਵਾਸੀਆਂ ਦਾ ਜਿਊਣਾ ਮੁਸ਼ਕਲ ਹੋਇਆ ਹੈ ਤੇ ਨਰਕ ਦਾ ਜੀਵਨ ਬਤੀਤ ਕਰਨਾ ਪੈ ਰਿਹਾ ਹੈ। ਪਿੰਡ ਵਾਸੀਆਂ ਵੱਲੋਂ ਗੋਦਾਮ ਦੇ ਅੱਗੇ ਧਰਨਾ ਲਗਾਇਆ ਗਿਆ। ਪਿੰਡ ਵਾਸੀਆਂ ਨੇ ਮੰਗ ਕੀਤੀ ਕਿ ਸੁਸਰੀ ਤੋਂ ਛੁਟਕਾਰਾ ਪਵਾਇਆ ਜਾਵੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਸਾਬਕਾ ਸਰਪੰਚ ਦਿਲਬਾਗ ਸਿੰਘ ਜੋਹਲ ਨੇ ਆਖਿਆ ਕਿ ਲੋਕਾਂ ਦੀਆਂ ਅੱਖਾਂ ਵਿੱਚ ਅਤੇ ਬੱਚਿਆਂ ਦੇ ਕੰਨਾਂ ਵਿੱਚ ਸੁਸਰੀ ਵੜ ਜਾਂਦੀ ਹੈ। ਸਾਡੇ ਪਿੰਡ ਵਾਸੀ ਜਦੋਂ ਸ਼ਾਮ ਨੂੰ ਰੋਟੀ ਖਾਣ ਦਾ ਸਮਾਂ ਹੁੰਦਾ ਹੈ ਤਾਂ ਲੋਕਾਂ ਦੇ ਘਰ ਸੁਸਰੀ ਉੱਡ ਕੇ ਲੋਕਾਂ ਦੇ ਘਰ ਦੇ ਅੰਦਰ ਵੜ ਜਾਂਦੀ ਹੈ ਤੇ ਲੋਕਾਂ ਦਾ ਸੁਸਰੀ ਨਾਲ ਜਿਊਣਾ ਹਰਾਮ ਹੋਇਆ ਹੈ। ਕਣਕ ਦੇ ਗੋਦਾਮਾਂ ਦੇ ਅਧਿਕਾਰੀ ਗੁਰਸਾਹਿਬ ਸਿੰਘ ਨੇ ਦੱਸਿਆ ਕਿ ਸਾਨੂੰ ਇੱਕ ਦਿਨ ਦਾ ਟਾਈਮ ਦਿਓ, ਅਸੀਂ ਦੋਵਾਂ ਗੋਦਾਮਾਂ ਵਿੱਚ ਸਫਾਈ ਕਰਵਾ ਕੇ ਦਵਾਈ ਪਵਾ ਦੇਵਾਂਗੇ ਅਤੇ ਸੁਸਰੀ ਨਹੀਂ ਆਵੇਗੀ। ਉਹਨਾਂ ਨੇ ਆਖਿਆ ਕਿ ਮੇਰੀ ਵੱਡੇ ਅਫਸਰਾਂ ਅਤੇ ਅਧਿਕਾਰੀਆਂ ਨਾਲ ਵੀ ਗੱਲ ਹੋ ਚੁੱਕੀ ਹੈ, ਇੱਕ ਦੋ ਦਿਨਾਂ ਵਿੱਚ ਦਵਾਈ ਪਵਾ ਕੇ ਇਸ ਸੁਸਰੀ ਦਾ ਖਾਤਮਾ ਕੀਤਾ ਜਾਵੇਗਾ। ਇਸ ਦੇ ਨਾਲ ਹੀ ਸਾਬਕਾ ਸਰਪੰਚ ਦਿਲਬਾਗ ਸਿੰਘ ਜੋਹਲ ਨੇ ਦੱਸਿਆ ਕਿ ਅਗਰ ਸਾਡੀ ਮੰਗ ਪੂਰੀ ਨਾ ਹੋਈ ਤਾਂ ਧਰਨਾ ਅੱਗੇ ਜਾਰੀ ਰਹੇਗਾ। ਇਸ ਸੰਬੰਧੀ ਗੋਦਾਮ ਦੇ ਕਰਮਚਾਰੀ ਨਾਲ ਗੱਲ ਕੀਤੀ ਤਾਂ ਉਹਨਾਂ ਯਕੀਨ ਦਿਵਾਇਆ ਕਿ ਸਾਨੂੰ ਇੱਕ ਦਿਨ ਦਾ ਟਾਈਮ ਦਿਓ, ਇਸ ਦਾ ਹੱਲ ਕਰ ਦਿੱਤਾ ਜਾਵੇਗਾ।
ਗੁਰਸਾਹਿਬ ਸਿੰਘ ਜੀ, ਜੋ ਅੱਜ ਧਰਨਾ ਲਾਇਆ ਪਿੰਡ ਵਾਸੀਆਂ ਵੱਲੋਂ ਸੁਸਰੀ ਬਾਰੇ, ਕੀ ਤੁਸੀਂ ਕਹਿਣਾ ਚਾਹੁੰਦੇ ਜੋ?
ਸੁਸਰੀ ਦੀ ਪ੍ਰੋਬਲਮ ਆਈ ਕਹਿੰਦੇ ਪਿੰਡ 'ਚ ਬਹੁਤ ਜ਼ਿਆਦਾ, ਤੇ ਬਾਕੀ ਕੀਤੀ ਸੀਨੀਅਰਾਂ ਨਾਲ ਗੱਲ, ਕਹਿੰਦੇ ਵੀ ਆ ਜਾਂਦੇ ਘੰਟੇ ਕੁ ਤੱਕ ਜਾਂ ਦੱਸਦੇ ਆ।
ਤੇ ਕੀ ਉਹਨਾਂ ਤੁਹਾਡੇ ਅਧਿਕਾਰੀਆਂ ਨਾਲ ਕੀ ਗੱਲ ਹੋ ਚੁੱਕੀ ਆ ਤੇ ਜਿਹੜਾ ਧਰਨਾ ਲੱਗਾ?
ਉਹ ਕਹਿੰਦੇ ਵੀ ਛੇਤੀ ਛੇਤੀ ਦਵਾਈ ਪਾਵਾਂਗੇ ਹੁਣ ਜਿਹੜੀ ਰਹਿ ਗਈ ਹੈ ਜਿਹੜੀ ਬਾਕੀ।
ਵਡਾਲੇ ਜੋਹਲ ਤੋਂ ਬੋਲ ਰਹੇ ਆ। ਸਾਡੇ ਮੈਂਬਰ ਸਰਪੰਚ ਸਾਰੇ ਆ ਰਹੇ ਨੇ ਤੇ ਸਾਡੀ ਬਹੁਤ ਸੁਸਰੀ ਨੇ ਮੰਦਾ ਹਾਲ ਕੀਤਾ ਵਾ। ਇਹ ਸੁਸਰੀ ਨੂੰ ਬੰਦ ਕੀਤਾ ਜਾਵੇ। ਸਾਡੇ ਬੱਚਿਆਂ ਨੂੰ, ਸਾਨੂੰ ਸੌਣ ਨਹੀਂ ਦਿੰਦੀ ਰਾਤ ਨੂੰ। ਸਾਡੇ ਕੰਨਾਂ 'ਚ ਵੀ ਵੜਦੀ, ਸਾਡੇ ਆਟੇ 'ਚ ਵੀ ਗੁੱਝਦੀ ਹੈ।
ਧਰਨਾ ਲਾਇਆ, ਕਿਸ ਸੰਬੰਧ ਚ ਲਾਇਆ ਜੀ?
ਵੀਰ ਜੀ, ਇਹ ਧਰਨਾ ਹੀ ਇਸ ਸੰਬੰਧ ਚ ਲਾਇਆ ਵਾ। ਪੱਤਰਕਾਰ ਸਾਹਿਬ ਬੜੇ ਤੁਸੀਂ ਸਾਰੇ ਸਤਿਕਾਰਯੋਗ ਜੇ ਸਾਡੇ। ਸਾਡੀ ਪਿੰਡ ਦੇ ਵਿੱਚ ਗੋਦਾਮ ਬਣੇ ਆ ਕੋਈ 12-14 ਕਿੱਲਿਆਂ ਦੇ ਵਿੱਚ, ਤੇ ਇੱਥੇ ਜਿਹੜੀ ਕੰਪਨੀ ਦਾ ਠੇਕਾ ਵਾ, ਉਹਨੇ ਕੋਈ ਸੁਸਰੀ ਦਾ ਹੱਲ ਨਹੀਂ ਕੀਤਾ। ਸੁਸਰੀ ਜਿਹੜੀ ਲੋਕਾਂ ਦੀ ਅੱਖਾਂ 'ਚ, ਕੰਨਾਂ ਦੇ ਵਿੱਚ ਵੜ ਰਹੀ ਆ, ਬੱਚਿਆਂ ਨੂੰ ਤੰਗ ਕਰ ਰਹੀ, ਰਾਤ ਨੂੰ ਰੋਟੀ ਖਾਣੀ ਮੁਹਾਲ ਹੋ ਜਾਂਦੀ ਆ ਸਾਡੇ ਪਿੰਡ ਵਾਲਿਆਂ ਦੀ। ਇਹ ਜਿਹੜੇ ਲਾਗੇ ਬੰਨੇ ਦੇ ਜਿੰਨੇ ਪਿੰਡ ਆ ਚਾਰ ਪੰਜ, ਇਹ ਸਾਰੇ ਅੱਜ ਇਕੱਠੇ ਹੋ ਕੇ ਇੱਥੇ ਆਏ ਆ ਤੇ ਇਹਨਾਂ ਨਾਲ ਗੱਲ ਕੀਤੀ। ਇਹਨਾਂ ਦਾ ਸੀਨੀਅਰ ਬੰਦਾ ਕਹਿੰਦਾ ਵੀ ਮੈਂ ਅੱਜ ਨਹੀਂ ਆ ਸਕਦਾ, ਮੈਂ ਤੁਹਾਨੂੰ ਸੋਮਵਾਰ ਮਿਲੂੰਗਾ। ਹੁਣ ਅਸੀਂ ਦੱਸਿਆ ਜਾਵੇ ਸਾਨੂੰ ਵੀ ਅਸੀਂ ਸੋਮਵਾਰ ਤੱਕ ਇੱਥੇ ਧਰਨੇ ਤੇ ਬੈਠੀਏ ਕਿ ਜੇ ਨਹੀਂ ਤੇ ਸਾਡੀ ਬੇਨਤੀ ਆ ਵੀ ਅੱਜ ਉਹ ਸਾਨੂੰ ਆ ਕੇ ਟੀਮ ਨੂੰ ਸਾਰੀ ਨੂੰ ਮਿਲੇ ਤਾਂ ਹੱਲ ਹੋਊਗਾ।
ਸਰ ਜੀ, ਜੇ ਅੱਜ ਇਹਨਾਂ ਨਾ ਹੱਲ ਕੀਤਾ, ਅਗਲਾ ਕੀ ਆਪਣਾ ਕਦਮ ਹੈ?
ਅਗਲਾ ਫਿਰ ਕਦਮ ਇਹੋ ਹੋਊਗਾ ਕਿ ਅਸੀਂ ਪੇਸ਼ ਤੇ ਉੱਤੇ ਅਧਿਕਾਰੀਆਂ ਦੇ ਹੋਵਾਂਗੇ ਤੇ ਨਾਲ ਹੀ ਇਹ ਗੋਦਾਮ ਜਿਹੜੇ ਸੀਲ ਕਰਾਂਗੇ, ਨਾ ਇਹ ਵਿੱਚ ਕੋਈ ਐਂਟਰੀ ਹੋਊਗੀ, ਨਾ ਕੋਈ ਬਾਹਰ ਜਾਊਗਾ। ਜਿਹੜਾ ਇਹ ਅਸੀਂ ਜਿਹੜਾ ਇਕੱਠ ਕੀਤਾ, ਧਰਨਾ ਲਾਇਆ ਵਾ, ਇਹ ਅਸੀਂ ਦੁਖੀ ਹੋ ਕੇ ਰਾਤੀ ਸਲਾਹ ਕੀਤੀ ਸਾਰਿਆਂ ਨੇ ਤੇ ਅੱਜ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਸਾਡੇ ਨਾਲ ਪਹੁੰਚੇ ਆ, ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ। ਬੀਬੀਆਂ ਦਾ ਸਪੈਸ਼ਲ ਤੌਰ ਤੇ ਧੰਨਵਾਦ, ਜਿਹੜੀਆਂ ਉਹ ਵਡਾਲਾ ਜੋਹਲ ਦੇ ਵਿੱਚੋਂ ਆਈਆਂ ਇੰਨੀ ਗਰਮੀ ਦੇ ਵਿੱਚ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਤੁਹਾਡੀ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜੀ ਸਾਡੀ ਵਡਾਲਾ ਜੋਹਲ ਦੀ, ਦੇਵੀਦਾਸਪੁਰ, ਬੰਮਾ, ਤੀਰਥਪੁਰ, ਇਹ ਪਿੰਡਾਂ ਦੀ ਜਿਹੜੀ ਆਵਾਜ਼ ਆ, ਇਹਨੂੰ ਮੀਡੀਆ 'ਚ ਲੈ ਕੇ ਆਓ ਤਾਂ ਕਿ ਇਸ ਦਾ ਹੱਲ ਹੋ ਸਕੇ।
ਗੁਰੂਆ, ਕੱਪੜਿਆਂ ਦੇ ਵਿੱਚ ਵੜ ਜਾਂਦੀ ਆ।
ਤੁਸੀਂ ਤਾਂ ਗੋਦਾਮਾਂ ਦੀ ਜਗ੍ਹਾ ਤੋਂ ਨਾ ਹੋ ਕੇ ਸਾਡੇ ਵੱਲ ਹੋ ਕੇ ਵੇਖੋ ਵੀ ਕੀ ਹਾਲ ਬਣਦਾ। ਕਿਸੇ ਦੇ ਬੱਚੇ ਦੇ ਕੰਨ 'ਚ ਵੜ ਗਈ, ਕੌਣ ਜ਼ਿੰਮੇਵਾਰ ਆ?
ਇਹ ਤੇ ਗੋਦਾਮ ਹੈ ਵੀ ਅਸੀਂ ਸੋਚਿਆ ਸੀ ਵੀ ਚਲੋ ਪਿੰਡ ਨੂੰ ਰੁਜ਼ਗਾਰ ਮਿਲੂਗਾ, ਕੋਈ ਲੋਕਾਂ ਨੂੰ ਨੌਕਰੀਆਂ ਮਿਲਣਗੀਆਂ, ਉਦੋਂ ਕਿਸੇ ਨੇ ਵਿਰੋਧ ਨਹੀਂ ਕੀਤਾ। ਇਹ ਕੁੜੀ ਦਾ ਸਿਆਪਾ ਪੈ ਗਿਆ ਸਾਡੇ ਭਾ ਦਾ।
ਤੇ ਤੁਹਾਡੀ ਮੈਨੇਜਮੈਂਟ ਘਾਟ ਕਿੱਥੇ? ਆਪੇ ਦੱਸੋ ਵੀ ਤੁਹਾਡੀ ਘਾਟ ਕੀ ਆ?
ਸਾਡੇ ਵੱਲੋਂ ਤਾਂ ਕੋਈ ਘਾਟ
ਨਹੀਂ।
ਨਹੀਂ ਨਹੀਂ, ਜੇ ਦਵਾਈ ਦੂਈ ਨਹੀਂ ਤੁਹਾਨੂੰ ਮਿਲਦੀ ਜਾਂ ਕੋਈ ਦੱਸੋ।
ਤੁਹਾਡੀ ਪੋਸਟ ਕੀ ਆ?
ਦਵਾਈ ਮਿਲਦੀ ਹੈ।
ਕੀ ਚੱਕਰ ਕੀ ਫਿਰ?
ਤੁਹਾਡੀ ਪੋਸਟ ਜੇ ਨਹੀਂ ਤੇ ਅਸੀਂ ਗੇਟ ਬੰਦ ਕਰ ਅਸੀਂ ਟਰੈਕਟਰ ਟਰਾਲੀਆਂ ਲਿਆਉਣੇ ਆ ਤੇ ਬੂਹੇ ਗੜੀ ਡੱਕ।
ਨਿਕਲ ਜਿਹੜੀ ਨਾਲ ਲੱਗਣ ਦੇਣੀ।
ਅੱਜ ਨਹੀਂ ਲਾਉਣਾ, ਜਿੱਦਣ
ਨਹੀਂ, ਜਿੱਦਣ ਮਾਲ ਆਊਗਾ।
ਬਿਲਕੁਲ ਲੱਗਣ ਨਹੀਂ ਦੇਣਾ ਕੰਮ।
ਸਪੈਸ਼ਲ ਲੱਗਣੀ।
ਜਿੱਦਣ ਸਪੈਸ਼ਲ ਲੱਗਣੀ ਆ ਜਾਂ ਲਿਫਟਿੰਗ ਹੋਣੀ ਆ ਜਾਂ ਭਰਾਈ
ਸਰਪੰਚ ਸਾਹਿਬ, ਇੱਕ ਹੋਰ ਗੱਲ ਆ, ਉੱਥੇ ਟਰੱਕ ਲਾ ਆਂਦੇ ਆ, ਲੰਘਣਾ ਲੋਕਾਂ ਦਾ ਮੁਸ਼ਕਲ ਹੋ ਜਾਂਦਾ।
ਮਾਹੌਲ ਹੋਇਆ।
ਫਿਰ ਨਾਲ ਜੋੜ ਜੋੜ ਕੇ ਲਾਉਂਦੇ, ਕਿਤੇ ਕੋਈ ਲਾਗੇ ਜਗ੍ਹਾ ਵੀ ਨਹੀਂ ਹੈਗੀ, ਬੰਦਾ ਰਾਹ 'ਚ ਉੱਥੇ ਕਾਰ ਸੈਂਟਰ 'ਚ ਕਰ ਲੇ।
ਬੂਟੇ ਵੱਢਣ ਦਾ ਵੀਰੇ ਸੁਸਰੀ ਮਰਜ਼ੀ, ਦੱਸੋ ਤੁਸੀਂ ਸਿਆਣੇ।
ਉਹਦੇ ਨਾਲ ਸਗੋਂ ਜ਼ਿਆਦੀ ਆ ਗਈ ਜੋ ਉਹਨਾਂ ਦੀ ਜ਼ਿਆਦੀ ਆ ਗਈ।
ਹੈਂ? ਹੁਣ ਤੇ ਇੰਨਾ ਬੁਰਾ ਹਾਲ ਲੋਕਾਂ ਦਾ, ਨਾ ਰੋਟੀ ਖਾਧੀ ਜਾਂਦੀ, ਨਾ ਸੁੱਤਾ ਜਾਂਦਾ।